ਸਤਿਗੁਰ ਮੇਰਾ ਮਾਰ ਜੀਵਾਲੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਭੰਨਨ ਘੜਨ ਸਮਰੱਥ ਸੁਆਮੀ। ਭੰਨਨ ਘੜਨ ਸਮਰੱਥ ਸੁਆਮੀ ਮੇਰਾ ਪਾਤਸ਼ਾਹ ਹੈ। ਜਿਹਨੂੰ ਪੂਰੇ ਗੁਰੂ ਦਾ ਸਹਾਰਾ ਹੈ, ਜਿਹਨੂੰ ਭਰੋਸਾ ਹੈ ਆਪਣੇ ਗੁਰੂ ਤੇ, ਜਿਹਨੂੰ ਪੂਰਾ ਗੁਰੂ ਮਿਲ ਪਿਆ। ਪਾਤਸ਼ਾਹ ਕਹਿੰਦੇ ਉਹ ਮਨੁੱਖ ਹਮੇਸ਼ਾ ਹੀ ਉਸ ਅਕਾਲ ਪੁਰਖ ਨੂੰ ਸਦਾ ਅੰਗ ਸੰਗ ਨੇੜੇ ਸਮਝਦਾ ਹੈ। ਜਿਵੇਂ ਇਤਿਹਾਸ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਗਰੀਬੜਾ ਜਿਹਾ ਸਿੱਖ ਪਰਿਵਾਰ, ਘਰ ਦੇ ਵਿੱਚ ਅੰਤਾਂ ਦੀ ਗਰੀਬੀ ਹੈ। ਇੱਕ ਇਹਨਾਂ ਦਾ ਪੁੱਤਰ ਹੈ ਜਿਹਦਾ ਨਾਮ ਹੈ ਸੁਭਾਗਾ। ਛੋਟਾ ਜਿਹਾ ਪਰਿਵਾਰ ਹੈ। ਪੈਸੇ ਪੱਖੋਂ ਭਾਵੇਂ ਇਹ ਪਰਿਵਾਰ ਗਰੀਬ ਹੈ, ਪਰ ਪਾਤਸ਼ਾਹ ਜੀ ਕਹਿੰਦੇ ਗੁਣਾਂ ਦੇ ਪੱਖੋਂ ਬੜਾ ਅਮੀਰ ਹੈ। ਗੁਣ ਬੜੇ ਹੈ, ਦਿਲ ਬੜਾ ਹੈ, ਵਿਚਾਰਾਂ ਦੇ ਪੱਖੋਂ ਬਹੁਤ ਅਮੀਰ ਹੈ, ਪੈਸੇ ਦੇ ਪੱਖੋਂ ਤੇ ਗਰੀਬ ਆ ਵਿਚਾਰੇ। ਭਾਵੇਂ ਇਹ ਪਰਿਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਿੱਖ ਗਰੀਬ ਹੈ, ਪਰ ਉਸ ਅਕਾਲ ਪੁਰਖ ਦੇ ਵਿਸ਼ਵਾਸ ਤੇ ਭਰੋਸੇ ਦੇ ਨਾਲ ਨੱਕੋ ਨੱਕ ਭਰਿਆ ਹੋਇਆ ਹੈ। ਭਰੋਸਾ ਬੜਾ ਹੈ, ਪ੍ਰੇਮ ਬੜਾ ਗੁਰੂ ਦੇ ਨਾਲ। ਤੇ ਇਹ ਸਿੱਖ ਪਰਿਵਾਰ ਭਾਈ ਸੁਭਾਗੇ ਦੇ ਮਾਤਾ ਪਿਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹਮੇਸ਼ਾ ਹੀ ਇਹੋ ਅਰਦਾਸ ਕਰਦੇ ਨੇ, ਪਾਤਸ਼ਾਹ ਕਦੇ ਸਾਡੀ ਗਰੀਬਾਂ ਦੇ ਘਰ ਵੀ ਆਇਓ, ਕਦੇ ਸਾਨੂੰ ਵੀ ਤਾਰਿਓ, ਕਦੇ ਮਹਾਰਾਜ ਸਾਡੇ ਘਰ ਨੂੰ ਵੀ ਭਾਗ ਲਾਓ, ਚਰਨ ਪਾਓ। ਤੇ ਇੱਕ ਦਿਨ ਭਾਈ ਸੁਭਾਗੇ ਦੇ ਮਾਤਾ ਪਿਤਾ ਜੀ ਕੀ ਦੇਖਦੇ ਐ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਕਦੇ ਕਿਸੇ ਸਿੱਖ ਦੇ ਤੇ ਕਦੇ ਕਿਸੇ ਸ਼ਰਧਾਲੂ ਦੇ ਘਰ ਪਾਤਸ਼ਾਹ ਜੀ ਜਾਂਦੇ ਨੇ। ਤੋ ਸਿੱਖ ਪਰਿਵਾਰ ਮਹਾਰਾਜ ਨੂੰ ਬੜੇ ਪ੍ਰੇਮ ਦੇ ਨਾਲ ਆਪਣੇ ਘਰ ਬੁਲਾਉਂਦੇ ਨੇ ਤੇ ਪਾਤਸ਼ਾਹ ਜੀ ਜਾ ਵੀ ਰਹੇ ਨੇ।
ਤੇ ਸਾਰੇ ਪਰਿਵਾਰ ਹੀ ਬੜੀ ਪ੍ਰੇਮ ਦੇ ਨਾਲ ਪਾਤਸ਼ਾਹ ਦੀ ਅੰਨ ਜਲ ਦੇ ਨਾਲ ਸੇਵਾ ਕਰਦੇ ਹੈ। ਜਦੋਂ ਭਾਈ ਸੁਭਾਗੇ ਦੇ ਮਾਤਾ ਪਿਤਾ ਨੇ ਦੇਖਿਆ ਤੇ ਮਨ ਵਿੱਚ ਆਇਆ ਵੀ ਮਨਾ, ਜੇ ਤੇਰੇ ਕੋਲ ਵੀ ਧਨ ਹੁੰਦਾ, ਪੈਸਾ ਹੁੰਦਾ ਤੇ ਤੂੰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਘਰ ਬੁਲਾਉਂਦਾ ਤੇ ਮਹਾਰਾਜ ਦੀ ਸੇਵਾ ਕਰਦਾ, ਤੂੰ ਵੀ ਪ੍ਰਸ਼ਾਦਾ ਛਕਾਉਂਦਾ ਮਹਾਰਾਜ ਨੂੰ। ਕਦੇ ਸੋਚਦਾ ਵੀ ਮਹਾਰਾਜ ਨੂੰ ਜਾ ਕੇ ਕਵਾਂ ਵੀ ਮਹਾਰਾਜ ਸਾਡੇ ਘਰ ਆਓ, ਪਰ ਫੇਰ ਘਰ ਦੇ ਹਾਲਾਤ ਇਜਾਜ਼ਤ ਨਹੀਂ ਦਿੰਦੇ ਵੀ ਮਹਾਰਾਜ ਨੂੰ ਬੁਲਾਉਣਾ ਤੇ ਹੈ, ਪਰ ਮਹਾਰਾਜ ਦੀ ਸੇਵਾ ਕਿਵੇਂ ਕਰੇਗਾ, ਘਰ ਦੇ ਹਾਲਾਤ ਠੀਕ ਨਹੀਂ। ਫਿਰ ਆਪ ਹੀ ਕਦੇ ਢਾਹ ਲੈਂਦਾ, ਕਦੇ ਬਣਾ ਲੈਂਦਾ, ਸੋਚਾਂ ਸੋਚਦਾ ਰਹਿੰਦਾ ਤੇ ਫਿਰ ਆਪ ਹੀ ਕਹਿ ਦਿੰਦਾ ਵੀ ਪਾਤਸ਼ਾਹ ਤੇ ਪ੍ਰੇਮ ਦੇ ਭੁੱਖੇ ਹੈ, ਉਹਨਾਂ ਨੂੰ ਸਾਡੇ ਜਲ ਪਾਣੀ ਦੀ ਲੋੜ ਨਹੀਂ, ਉਹਨਾਂ ਨੂੰ ਕਿਸੇ ਪਦਾਰਥ ਦੀ ਲੋੜ ਨਹੀਂ, ਉਹ ਤੇ ਪ੍ਰੇਮ ਦੇ ਭੁੱਖੇ ਨੇ। ਇਹ ਸੋਚਾਂ ਸੋਚ ਕੇ ਆਪਣੇ ਮਨ ਨੂੰ ਮਾਰ ਲੈਂਦਾ। ਫਿਰ ਇੱਕ ਦਿਨ ਮਨ ਵਿੱਚ ਆਇਆ, ਕਿਉਂ ਨਾ ਸਤਿਗੁਰੂ ਨੂੰ ਘਰ ਬੁਲਾਵਾਂ, ਚਲੋ ਜਿਹੋ ਜਿਹਾ ਅਸੀਂ ਪ੍ਰਸ਼ਾਦਾ ਛਕਦੇ ਹਾਂ, ਰੋਟੀ ਖਾਂਦੇ ਹਾਂ, ਉਹੋ ਜਿਹਾ ਮਹਾਰਾਜ ਨੂੰ ਛਕਾ ਦਿਆਂਗੇ। ਆਪਣੇ ਘਰ ਵਾਲੀ ਦੇ ਨਾਲ ਗੱਲ ਕਰਦਾ ਹੈ ਸਿੱਖ ਵੀ ਭਾਗਵਾਨੇ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮੈਂ ਦੇਖਿਆ ਵੀ ਮਹਾਰਾਜ ਹਰੇਕ ਸਿੱਖ ਦੇ ਘਰ, ਸ਼ਰਧਾਲੂ ਦੇ ਘਰ ਜਾਂਦੇ ਹੈ। ਤੇ ਘਰ ਵਾਲੀ ਨੇ ਕਿਹਾ ਮੈਂ ਵੀ ਦੇਖਿਆ, ਪਰ ਕੀ ਕਰੀਏ, ਆਪਣੇ ਘਰ ਅੰਤਾਂ ਦੀ ਗਰੀਬੀ ਹੈ, ਮਹਾਰਾਜ ਨੂੰ ਘਰ ਬੁਲਾਵਾਂਗੇ ਤੇ ਸੇਵਾ ਕਿਵੇਂ ਕਰਾਂਗੇ। ਤੇ ਕੋਲ ਖੜਾ ਸੁਭਾਗਾ ਆਪਣੇ ਮਾਤਾ ਪਿਤਾ ਨੂੰ ਕਹਿੰਦਾ ਵੀ ਮਾਤਾ ਜੀ, ਪਿਤਾ ਜੀ, ਤੁਸੀਂ ਕਿਉਂ ਫਿਕਰ ਕਰਦੇ ਹੋ, ਮੈਨੂੰ ਕਿਸੇ ਦੇ ਘਰ ਨੌਕਰ ਰਖਾ ਦਿਓ, ਮੈਂ ਕਿਸੇ ਦੇ ਘਰ ਨੌਕਰੀ ਤੇ ਲੱਗ ਜਾਂਦਾ, ਕੰਮ ਤੇ ਲੱਗ ਜਾਂਦਾ, ਜਿਹੜੇ ਪੈਸੇ ਉਹ ਦੇਣਗੇ ਉਹਨਾਂ ਪੈਸਿਆਂ ਦੇ ਨਾਲ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੇਵਾ ਕਰਾਂਗੇ।
ਹੁਣ ਦੋਨੋਂ ਪਿਓ ਪੁੱਤ ਤੁਰ ਪਏ, ਗਲੀਆਂ ਦੇ ਵਿੱਚ ਆਵਾਜ਼ਾਂ ਲਾ ਰਹੇ ਨੇ। ਭਾਈ ਸੁਭਾਗਾ ਕਹਿੰਦਾ, ਭਾਈ ਮੈਨੂੰ ਕੋਈ ਖਰੀਦ ਲਓ, ਮੈਨੂੰ ਕੋਈ ਕੰਮ ਤੇ ਰੱਖ ਲਓ। ਪਰ ਲੋਕ ਭਾਈ ਸੁਭਾਗੇ ਨੂੰ ਬੱਚਾ ਜਾਣ ਕੇ ਕੋਈ ਵੀ ਕੰਮ ਤੇ ਨਹੀਂ ਰੱਖਦਾ। ਉਹ ਇਹ ਸਮਝਦੇ ਆ ਵੀ ਇਹ ਬੱਚਾ ਇਹ ਕੀ ਕੰਮ ਕਰੇਗਾ, ਇਹਨੇ ਕੀ ਕਰਨਾ ਤੇ ਆਪ ਬੱਚਾ ਵਿਚਾਰਾ ਇਹ ਕਿਹੜਾ ਕੰਮ ਕਰੇਗਾ। ਸਾਰਾ ਦਿਨ ਲੰਘ ਗਿਆ, ਸ਼ਾਮਾਂ ਪਈਆਂ, ਘਰ ਆ ਗਏ। ਆ ਕੇ ਸੁਭਾਗਾ ਆਪਣੀ ਮਾਂ ਨੂੰ ਕਹਿੰਦਾ, ਮਾਂ ਮੈਨੂੰ ਤੇ ਕਿਸੇ ਨੇ ਕੰਮ ਤੇ ਨਹੀਂ ਰੱਖਿਆ, ਮੈਂ ਤੇ ਬੜੀਆਂ ਆਵਾਜ਼ਾਂ ਮਾਰੀਆਂ, ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਨੀ ਹਾਟ ਬਕਾਨਾ, ਜਿਤ ਲਾਇਆ ਤਿਤ ਲਾਗਾ। ਮੈਂ ਗੁਰੂ ਦਾ ਬਚਨ ਕਮਾਉਣਾ ਹੈ, ਮੈਨੂੰ ਕੋਈ ਖਰੀਦ ਲਵੋ, ਮੈਨੂੰ ਕੋਈ ਨੌਕਰ ਰੱਖ ਲਵੋ, ਪਰ ਕਿਸੇ ਨੇ ਮੈਨੂੰ ਨੌਕਰ ਨਾ ਰੱਖਿਆ। ਹੁਣ ਕੀ ਕਰਾਂ? ਬੜੀਆਂ ਲੰਮਾ ਲੰਮੀਆਂ ਸੋਚਾਂ ਤੋਂ ਬਾਅਦ ਭਾਈ ਸੁਭਾਗੇ ਦੇ ਮਾਤਾ ਪਿਤਾ ਨੇ ਭਾਈ ਸੁਭਾਗਾ ਜੀ ਨੂੰ ਇੱਕ ਮਾਲਾ ਬਣਾ ਕੇ ਦਿੱਤੀ। ਅਗਲੇ ਦਿਨ ਭਾਈ ਸੁਭਾਗਾ ਉਹ ਮਾਲਾ ਨੂੰ ਸ਼ਹਿਰ ਬਾਜ਼ਾਰ ਦੇ ਵਿੱਚ ਵੇਚਣ ਵਾਸਤੇ ਜਾਂਦਾ ਹੈ। ਸ਼ਹਿਰ ਬਾਜ਼ਾਰ ਵਾਲੇ ਦੁਕਾਨਾਂ ਵਾਲੇ ਉਹ ਮਾਲਾ ਨੂੰ ਦੇਖਦੇ ਆ, ਪਰ ਕੋਈ ਖਰੀਦ ਨਹੀਂ ਰਿਹਾ। ਫਿਰ ਇੱਕ ਦੁਕਾਨ ਤੇ ਜਾਂਦਾ ਹੈ, ਉਸ ਦੁਕਾਨ ਤੇ ਉਸ ਮਾਲਾ ਦਾ ਮੁੱਲ ਪੈ ਜਾਂਦਾ। ਉਹ ਦੁਕਾਨਦਾਰ ਮਾਲਾ ਖਰੀਦ ਲੈਂਦਾ ਹੈ। ਜੋ ਉਹਨੂੰ ਸਮਾਨ ਚਾਹੀਦਾ, ਜੋ ਉਹਨੂੰ ਪੈਸੇ ਚਾਹੀਦੀ ਹੈ, ਉਹ ਦੁਕਾਨਦਾਰ ਸੇਠ ਦੇ ਦਿੰਦਾ ਹੈ। ਉਹ ਦੁਕਾਨਦਾਰ ਕੋਈ ਹੋਰ ਨਹੀਂ, ਉਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਖੁਦ ਸਿੱਖ ਦਾ ਪ੍ਰੇਮ ਦੇਖ ਕੇ, ਸਿੱਖ ਦੀ ਭਾਵਨਾ ਦੇਖ ਕੇ ਸੇਠ ਬਣ ਕੇ ਦੁਕਾਨ ਤੇ ਬੈਠੇ। ਆਖੋ ਸਤਨਾਮ ਸ਼੍ਰੀ ਸਤਿਗੁਰੂ ਜੀ। ਪ੍ਰੇਮ ਦੇ ਭੁੱਖੇ ਹੈ ਨਾ, ਸ਼ਰਧਾ ਦੇਖਦੇ। ਜਦੋਂ ਭਾਈ ਸੁਭਾਗੇ ਦੀ ਉਹ ਮਾਲਾ ਵਿਕ ਗਈ ਤੇ ਉਹ ਸਾਜੋ ਸਮਾਨ ਲੈ ਕੇ ਆਪਣੇ ਘਰ ਪਹੁੰਚਾ, ਪੈਸੇ ਲੈ ਕੇ, ਤੇ ਮਾਤਾ ਪਿਤਾ ਬੜੇ ਖੁਸ਼ ਹੋਏ।
ਬੜੇ ਖੁਸ਼। ਫਿਰ ਭਾਈ ਸੁਭਾਗੇ ਦੇ ਮਾਤਾ ਪਿਤਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੇਨਤੀ ਕਰਦੇ, ਪਾਤਸ਼ਾਹ ਸਾਡੇ ਘਰ ਆਓ, ਅਸੀਂ ਵੀ ਆਪ ਜੀ ਦੀ ਸੇਵਾ ਕਰਨੀ ਹੈ, ਸਾਡੇ ਘਰ ਨੂੰ ਵੀ ਭਾਗ ਲਾਓ, ਸਾਨੂੰ ਵੀ ਗਰੀਬਾਂ ਨੂੰ ਨਿਵਾਜੋ ਤੇ ਤਾਰੋ ਮਹਾਰਾਜ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਸੁਭਾਗੇ ਦੇ ਮਾਤਾ ਪਿਤਾ ਨੂੰ ਧੀਰਜ ਦਿੰਦੇ ਆ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਘਰ ਵੀ ਆਵਾਂਗੇ, ਥੋੜਾ ਭਰੋਸਾ ਰੱਖੋ। ਸਤਿਗੁਰਾਂ ਨੇ ਸਮਾਂ ਦਿੱਤਾ। ਭਾਈ ਸੁਭਾਗੇ ਦੇ ਮਾਤਾ ਪਿਤਾ ਜੀ ਬੜੇ ਖੁਸ਼ ਹੋਏ। ਸੁਭਾਗਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਬੜੇ ਪਿਆਰ ਦੇ ਨਾਲ ਨਿਹਾਰ ਰਹੇ ਹੈ, ਦੇਖ ਰਹੇ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਵੀ ਭਾਈ ਸੁਭਾਗੇ ਨੂੰ ਦੇਖੀ ਜਾਂਦੇ ਹੈ। ਉਹ ਦਿਨ ਆ ਗਿਆ ਜਿਸ ਦਿਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਭਾਈ ਸੁਭਾਗੇ ਦੇ ਘਰ ਆਉਣਾ ਹੈ। ਭਾਈ ਸੁਭਾਗੇ ਦੇ ਮਾਤਾ ਪਿਤਾ ਜੀ ਪ੍ਰਸ਼ਾਦਾ ਤਿਆਰ ਕਰ ਰਹੇ ਨੇ। ਸਾਰਾ ਹੀ ਲੰਗਰ ਪਾਣੀ ਤਿਆਰ ਹੋਣ ਲੱਗਾ। ਕੁਦਰਤ ਦੀ ਨੇਤ ਐਸੀ ਬਣੀ ਕਿ ਭਾਈ ਸੁਭਾਗਾ ਬੜੇ ਚਾਅ ਦੇ ਨਾਲ ਭੱਜਿਆ ਫਿਰਦਾ, ਸੇਵਾ ਕਰਦਾ ਫਿਰਦਾ ਹੈ। ਤੇ ਭਾਈ ਸੁਭਾਗਾ ਜੀ ਭੱਜੇ ਆ ਰਹੇ ਨੇ ਤੇ ਜਿਸ ਭੱਠੀ ਦੇ ਵਿੱਚ ਅੱਗ ਬਾਲੀ ਹੋਈ ਹੈ, ਉਸ ਭੱਠੀ ਦੇ ਵਿੱਚ ਅੱਗ ਦੇ ਵਿੱਚ ਭਾਈ ਸੁਭਾਗਾ ਜੀ ਡਿੱਗ ਜਾਂਦੇ ਹੈ। ਸਰੀਰ ਸੜ ਜਾਂਦਾ। ਸਰੀਰ ਸੜਨ ਦੇ ਨਾਲ ਭਾਈ ਸੁਭਾਗੇ ਦੀ ਮੌਤ ਹੋ ਜਾਂਦੀ ਹੈ, ਉਹ ਮਰ ਜਾਂਦਾ ਹੈ। ਉਧਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਸੁਭਾਗੇ ਦੇ ਘਰ ਨੂੰ ਤੁਰ ਪੈਂਦੇ ਹੈ। ਭਾਈ ਸੁਭਾਗੇ ਦੇ ਮਾਤਾ ਪਿਤਾ ਜੀ ਸੋਚਦੇ ਆ ਵੀ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਸਾਡੇ ਘਰ ਆਉਣ ਵਾਲੇ ਹੈ, ਅਸੀਂ ਤੇ ਮਹਾਰਾਜ ਦੀ ਖੁਸ਼ੀ ਲੈਣੀ ਹੈ, ਵਡਿਆਈ ਲੈਣੀ ਹੈ, ਤੇ ਤੇ ਭਾਈ ਸੁਭਾਗਾ ਸਾਡਾ ਪੁੱਤਰ ਤੇ ਮਰ ਗਿਆ, ਇਹਦੀ ਮੌਤ ਹੋ ਗਈ।
ਹੁਣ ਭਾਈ ਸੁਭਾਗੇ ਦੇ ਮਾਤਾ ਪਿਤਾ ਜੀ ਰੋਏ ਨਹੀਂ, ਅੱਖਾਂ ਵਿੱਚ ਹੰਝੂ ਨਹੀਂ ਆ। ਉਹ ਕਹਿੰਦੇ ਜੇ ਰੋਏ ਤੇ ਮਹਾਰਾਜ ਨੂੰ ਪਤਾ ਲੱਗ ਜਾਣਾ, ਆਪਾਂ ਰੋਣਾ ਨਹੀਂ ਹੈ। ਗੁਰੂ ਸਾਹਿਬ ਦੀ ਸੇਵਾ ਹੱਥੋਂ ਨਿਕਲ ਨਹੀਂ ਦੇਣੀ, ਆਪਾਂ ਮਹਾਰਾਜ ਦੀ ਸੇਵਾ ਕਰਨੀ ਹੈ, ਇਹ ਮੌਕਾ ਆਪਾਂ ਗਵਾਉਣਾ ਨਹੀਂ। ਦੋਨੋਂ ਪਤੀ ਪਤਨੀ ਸੋਚੀ ਜਾਂਦੇ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਸੁਭਾਗਾ ਜੀ ਦੇ ਘਰ ਪਹੁੰਚ ਗਏ। ਪੰਗਤ ਲੱਗੀ, ਸਤਿਗੁਰੂ ਜੀ ਬੈਠੇ ਨੇ। ਭਾਈ ਸੁਭਾਗੇ ਦੇ ਮਾਤਾ ਪਿਤਾ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਅੱਗੇ ਭਾਂਡੇ ਰੱਖਤੇ, ਜਿਹਦੇ ਵਿੱਚ ਉਹਨਾਂ ਨੇ ਪ੍ਰਸ਼ਾਦਾ ਪਰੋਸਣਾ ਹੈ ਮਹਾਰਾਜ ਅੱਗੇ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਸੁਭਾਗੇ ਦੇ ਮਾਤਾ ਪਿਤਾ ਨੂੰ ਪੁੱਛਦੇ ਐ ਵੀ ਭਾਈ ਸਿੱਖੋ, ਤੁਹਾਡਾ ਸੁਭਾਗਾ ਕਿਤੇ ਨਜ਼ਰ ਨਹੀਂ ਆਉਂਦਾ, ਉਹ ਕਿੱਥੇ ਹੈ? ਸਿੰਘ ਨੇ ਜਵਾਬ ਦਿੱਤਾ, ਮਹਾਰਾਜ ਉਹ ਸੁੱਤਾ ਪਿਆ ਹੈ। ਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਵੀ ਸੁੱਤਾ ਪਿਆ। ਪਹਿਲਾਂ ਤੇ ਭਾਈ ਸੁਭਾਗਾ ਸਾਨੂੰ ਘਰ ਬੁਲਾਉਂਦਾ ਹੈ ਤੇ ਹੁਣ ਆਪ ਉਹ ਸੁੱਤਾ ਪਿਆ। ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਸੁਭਾਗੇ ਦੇ ਮਾਤਾ ਪਿਤਾ ਨੂੰ ਕਹਿੰਦੇ, ਭਾਈ ਬੁਲਾਓ ਫਿਰ ਉਹਨੂੰ, ਉਠਾਓ, ਜੇ ਉਹ ਸੌਂ ਰਿਹਾ ਤੇ ਉਹਨੂੰ ਜਗਾਓ, ਕਹੋ ਵੀ ਗੁਰੂ ਨਾਨਕ ਸਾਹਿਬ ਆਏ ਹੈ, ਬਾਬਾ ਮਰਦਾਨਾ ਜੀ ਆਏ ਹੈ, ਆ ਤੈਨੂੰ ਰਬਾਬ ਦੀ ਤਾਰ ਵਜਾ ਕੇ ਵਿਖਾਈਏ। ਜਿਸ ਦਿਨ ਉਹ ਸਾਨੂੰ ਘਰ ਬੁਲਾਉਣ ਵਾਸਤੇ ਗਿਆ ਸੀ, ਪਿਆਰ ਦੇ ਨਾਲ ਸੱਦਾ ਦਿੱਤਾ ਨਾ, ਉਸ ਦਿਨ ਮਰਦਾਨਾ ਰਬਾਬ ਵਜਾ ਰਿਹਾ ਸੀ ਤੇ ਉਹ ਬੜਾ ਸ਼ਾਂਤ ਜਿਹਾ ਬੈਠਾ ਸੀ, ਬੜੇ ਪ੍ਰੇਮ ਦੇ ਨਾਲ ਬੈਠਾ ਸੀ ਤੇ ਉਹਨੇ ਬੜੇ ਪ੍ਰੇਮ ਦੇ ਨਾਲ ਸਾਨੂੰ ਕਿਹਾ ਸੀ, ਮਹਾਰਾਜ ਸਾਡੇ ਘਰ ਆਇਓ, ਮੇਰੇ ਮਾਤਾ ਪਿਤਾ ਦੀ ਦਿਲੀ ਇੱਛਾ ਵੀ ਉਹ ਤੁਹਾਡੀ ਸੇਵਾ ਕਰਨ ਤੇ ਮੇਰਾ ਵੀ ਮਨ ਕਰਦਾ ਵੀ ਮਹਾਰਾਜ ਮੈਂ ਤੁਹਾਨੂੰ ਪ੍ਰਸ਼ਾਦਾ ਆਪਣੇ ਹੱਥਾਂ ਨਾਲ ਛਕਾਵਾਂ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਹੁਣ ਅਸੀਂ ਤੇ ਆ ਗਏ ਹਾਂ, ਪਰ ਸੁਭਾਗਾ ਆਪ ਸੌਂ ਰਿਹਾ ਤੇ ਜਗਾਓ ਭਾਈ। ਭਾਈ ਸੁਭਾਗੇ ਦੇ ਮਾਤਾ ਪਿਤਾ ਜੀ ਦੋਨੋਂ ਹੀ ਚੁੱਪ ਹੋ ਗਏ, ਸ਼ਾਂਤੀ ਵਰਤ ਗਈ।
ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਫਿਰ ਦੂਜੀ ਵਾਰ ਕਹਿੰਦੇ ਐ ਵੀ ਭਾਈ ਸੁਭਾਗੇ ਨੂੰ ਬੁਲਾਓ। ਜਦੋਂ ਮਹਾਰਾਜ ਨੇ ਦੂਜੀ ਵਾਰ ਕਿਹਾ ਤੇ ਭਾਈ ਸੁਭਾਗੇ ਦੇ ਮਾਤਾ ਪਿਤਾ ਦੀਆਂ ਭੁੱਬਾਂ ਨਿਕਲ ਗਈਆਂ, ਰੋਣ ਲੱਗ ਪਏ। ਉਹ ਰੋਣ ਲੱਗ ਪਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਪੁੱਛਦੇ ਨੇ ਭਾਈ ਸੁਭਾਗੇ ਦੇ ਮਾਤਾ ਪਿਤਾ ਨੂੰ ਵੀ ਤੁਸੀਂ ਕਿਉਂ ਰੋ ਰਹੇ ਹੋ, ਹੋਇਆ ਕੀ ਹੈ? ਪਾਤਸ਼ਾਹ ਤੁਸਾਂ ਤੁਸੀਂ ਤੇ ਘਟਾ ਘਟਾਂ ਦੀਆਂ ਜਾਣਨ ਵਾਲੇ ਹੋ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਭਾਈ ਇੰਨੇ ਸਮੇਂ ਦਾ ਰੋਣਾ ਕਿਉਂ ਲੁਕੋ ਕੇ ਰੱਖਿਆ ਸੀ, ਰੋ ਲੈਣਾ ਸੀ ਫਿਰ। ਪਾਤਸ਼ਾਹ ਤੁਹਾਡੇ ਤੁਸੀਂ ਜਦੋਂ ਕਹਿ ਦਿੱਤਾ ਵੀ ਅਸੀਂ ਤੁਹਾਡੇ ਘਰ ਆਵਾਂਗੇ, ਤੇ ਮਹਾਰਾਜ ਉਸੇ ਦਿਨ ਤੋਂ ਭਾਈ ਸੁਭਾਗਾ ਭੱਜ ਭੱਜ ਕੇ ਘਰ ਦੀ ਸਫਾਈ ਕਰਦੇ ਹੈ, ਦੇਖ ਰਿਹਾ ਵੀ ਮਹਾਰਾਜ ਨੂੰ ਕਿੱਥੇ ਪਾਉਣਾ। ਅੱਜ ਅਸੀਂ ਪ੍ਰਸ਼ਾਦਾ ਤਿਆਰ ਕਰ ਰਹੇ ਸਾਂ ਤੇ ਭਾਈ ਸੁਭਾਗਾ ਬਲਦੀ ਹੋਈ ਅੱਗ ਦੇ ਵਿੱਚ, ਭੱਠੀ ਦੇ ਵਿੱਚ ਡਿੱਗ ਪਿਆ, ਜਿਹਦੇ ਕਰਕੇ ਸਰੀਰ ਸੜ ਗਿਆ ਤੇ ਉਹਦੀ ਮੌਤ ਹੋ ਗਈ। ਪਾਤਸ਼ਾਹ ਜੀ ਉੱਥੇ ਸਾਡੀ ਆਵਾਜ਼ ਨਹੀਂ ਪਹੁੰਚਦੀ, ਪਾਤਸ਼ਾਹ ਉੱਥੇ ਤੁਹਾਡੀ ਆਵਾਜ਼ ਪਹੁੰਚਦੀ ਹੈ, ਸਾਡੇ ਤੋਂ ਉਠਾਇਆ ਉਹ ਉੱਠਦਾ ਨਹੀਂ। ਜੇ ਮਹਾਰਾਜ ਤੁਸੀਂ ਉਠਾ ਸਕਦੇ ਹੋ ਤੇ ਆਪੇ ਉਠਾ ਲਓ ਮਹਾਰਾਜ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਪਿਆਰ ਵਾਲੇ ਸਿੱਖਾਂ ਨੂੰ ਹੌਸਲਾ ਦਿੱਤਾ। ਹੌਸਲਾ ਹੌਸਲਾ ਰੱਖੋ, ਸਤਿਗੁਰੂ ਜੀ ਉਹ ਅਕਾਲ ਪੁਰਖ ਭਲੀ ਕਰੇਗਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਭਾਈ ਸੁਭਾਗੇ ਨੂੰ ਆਵਾਜ਼ ਮਾਰੀ, ਭਾਈ ਸੁਭਾਗਾ, ਓ ਸੁਭਾਗਾ, ਆ ਦੇਖ ਅਸੀਂ ਤੇਰੇ ਘਰ ਆਏ ਤੇ ਤੂੰ ਸੌਂ ਰਿਹਾ ਹੈ। ਮਹਾਰਾਜ ਦੀ ਆਵਾਜ਼ ਦੇਣ ਦੀ ਦੇਰ ਸੀ, ਭਾਈ ਸੁਭਾਗਾ ਜਿਹੜਾ ਮਰਿਆ ਪਿਆ ਸੀ, ਅੱਗ ਦੇ ਵਿੱਚ ਸੜਿਆ ਹੋਇਆ ਸੀ, ਸਰੀਰ ਵੀ ਤੰਦਰੁਸਤ ਤੇ ਮਰਿਆ ਹੋਇਆ ਜਿਉਂਦਾ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਵਾਜ਼ ਮਾਰੀ, ਅੱਖਾਂ ਮਲਦਾ ਮਲਦਾ ਆਪਣੇ ਕਮਰੇ ਦੇ ਵਿੱਚੋਂ ਬਾਹਰ ਆ ਗਿਆ। ਆਖੋ ਸਤਨਾਮ ਸ਼੍ਰੀ, ਬਾਹਰ ਆ ਗਿਆ। ਪਿੰਡ ਦੇ ਲੋਕ ਹੈਰਾਨ, ਉਹ ਅੱਖਾਂ ਟੱਟ ਦਾ ਟੱਟ ਦੇਖਦੇ ਆ ਵੀ ਅਸੀਂ ਤੇ ਸੁਭਾਗੇ ਨੂੰ ਮਰੇ ਹੋਏ ਨੂੰ, ਸੜੇ ਪਏ ਨੂੰ ਅੰਦਰ ਮੰਜੇ ਤੇ ਚਾਦਰ ਦੇ ਕੇ ਪਾ ਕੇ ਆਏ, ਤਨ ਤੇ ਕੱਪੜੇ ਸੜ ਗਏ ਸੀ, ਪਰ ਜਿਹੜੇ ਕੱਪੜੇ ਇਹਦੇ ਤਨ ਤੇ ਪਾਏ ਹੋਏ ਸੜੇ ਹੋਏ ਕੱਪੜੇ ਸੀ, ਉਹ ਸਾਰੇ ਕੱਪੜੇ ਦੇ ਤਨ ਤੇ ਹੈ, ਸਰੀਰ ਵੀ ਤਨ ਵੀ ਤੰਦਰੁਸਤ ਹੈ ਤੇ ਇਹ ਤੇ ਜਿਉਂਦਾ ਬਾਹਰ ਆ ਗਿਆ। ਜਦੋਂ ਭਾਈ ਸੁਭਾਗੇ ਦੇ ਮਾਤਾ ਪਿਤਾ ਨੇ ਆਪਣੇ ਪੁੱਤਰ ਨੂੰ ਦੇਖਿਆ ਤੇ ਉਹ ਬੜੇ ਖੁਸ਼ ਹੋਏ। ਆਖੋ ਸਤਨਾਮ ਸ਼੍ਰੀ ਸਤਿਗੁਰ ਮੇਰਾ ਮਾਰ ਜਿਵਾਲੇ। ਮੇਰਾ ਸਤਿਗੁਰੂ ਜੀ ਮਰਿਆ ਹੋਇਆਂ ਦੇ ਵਿੱਚ ਵੀ ਜਾਨ ਪਾ ਸਕਦਾ ਹੈ ਤੇ ਪਾਉਂਦੇ ਵੀ ਮਹਾਰਾਜ। ਬਸ ਪਾਤਸ਼ਾਹ ਕਹਿੰਦੇ ਲੋੜ ਕੀ ਹੈ? ਪ੍ਰੇਮ ਦੀ ਹੈ। ਜਿਸ ਸਿੱਖ ਨੇ ਉਸ ਗੁਰੂ ਨਾਲ ਪ੍ਰੇਮ ਪਾ ਲਿਆ, ਸਤਿਗੁਰੂ ਜੀ ਉਹਦੀ ਭਾਵਨਾ ਜ਼ਰੂਰ ਪੂਰਨ ਕਰਦੇ ਹੈ। ਸਤਿਗੁਰੂ ਜੀ ਭਾਈ ਸੁਭਾਗੇ ਦੇ ਘਰ ਗਏ, ਉਹਦੇ ਮਾਤਾ ਪਿਤਾ ਦਾ ਪ੍ਰੇਮ ਸੀ। ਜਿੱਥੇ ਉਹਦੇ ਮਾਤਾ ਪਿਤਾ ਨੂੰ ਤਾਰਿਆ, ਉੱਥੇ ਮਹਾਰਾਜ ਨੇ।